ਅੰਮ੍ਰਿਤਸਰ ਦੇ ਵਿੱਚ ਗਊ ਵੱਢਣ ਵਾਲੀ ਫੈਕਟਰੀ ਫੜੀ ਗਈ ਹੈ ਜੀ। ਬਹੁਤ ਭਾਰੀ ਮਾਤਰਾ ਵਿੱਚ ਗਊ ਮਾਸ ਫੜਿਆ ਗਿਆ ਹੈ।
ਕੋਈ ਨਹੀਂ ਆਇਆ, ਕੋਈ ਐਮਐਲਏ ਨਹੀਂ ਆਇਆ ਇੱਥੇ, ਕੋਈ ਮੰਤਰੀ ਨਹੀਂ ਆਇਆ। ਕਿੱਡਾ ਵੱਡਾ ਘਾਣ ਹੋ ਗਿਆ, ਹਜ਼ਾਰਾਂ ਦੀ ਸੰਖਿਆ ਨਾਲ ਸਾਡੀ ਗਊ ਮਾਤਾ ਦਾ ਵੱਧ ਹੋਇਆ। ਔਰ ਕਿੰਨੇ ਕੁਇੰਟਲ ਅੰਦਰ ਗਊ ਮਾਸ ਵੇਖੋ, ਅੰਦਰ ਝਾਤੀ ਮਾਰੋ, ਕਿੰਨੇ ਕੁਇੰਟਲ ਗਊ ਮਾਸ ਅੱਜ ਦੀ ਮੌਜੂਦਗੀ ਦੇ ਵਿੱਚ ਅਸੀਂ ਫੜਿਆ। ਇਹ ਕਿੰਨੇ ਕੁਇੰਟਲ ਗਊ ਮਾਸ ਐਕਸਪੋਰਟ ਹੋ ਗਿਆ ਨਾ, ਇੱਥੋਂ ਬਣ ਕੇ ਚੱਲ ਗਿਆ ਨਾ ਅਗਲੇ ਬੰਨੇ। ਇਹ ਤੇ ਤਾਜ਼ਾ ਜਿਹੜਾ ਅਸੀਂ ਫੜ ਲਿਆ, ਕਿੰਨੇ ਕੁਇੰਟਲ? 16 ਕੁਇੰਟਲ। ਤੇ ਜੇ ਦੱਸੋ ਜੀ, ਇੱਥੋਂ ਜਿਹੜਾ ਸਾਲ ਭਰ ਚੱਲਦਾ ਰਿਹਾ, ਕਿੰਨਾ ਕਿੰਨਾ ਵੱਧ ਹੋਇਆ ਹੈਗਾ।
ਲੱਖਾਂ ਦੇ ਹਿਸਾਬ ਨਾਲ ਗਊ ਮਾਤਾ ਦਾ ਕਤਲ ਕੀਤਾ ਗਿਆ ਆ। ਇਹ ਸਾਨੂੰ ਇਹ ਵੀ ਪਤਾ ਲੱਗਾ ਕਿ ਪੁਲਿਸ ਨੇ ਪਰਚਾ ਦਰਜ ਕਰ ਦਿੱਤਾ ਆ, ਪਰ ਪਰਚਾ ਦਰਜ ਕਾਹਦਾ ਕੀਤਾ ਹੈ? ਜਿਹੜੀ ਉਹਨਾਂ ਨੇ ਲੱਖਾਂ ਦੇ ਹਿਸਾਬ ਨਾਲ ਗਊ ਹੱਤਿਆ ਕੀਤੀ ਆ, ਉਹਨਾਂ ਨੇ 302 ਲਾਈ ਆ, ਗਊ ਹੱਤਿਆ ਦਾ ਪਰਚਾ ਦਰਜ ਕੀਤਾ ਆ? ਕਿਉਂ ਨਹੀਂ ਗਊ ਹੱਤਿਆ 302 ਦਾ ਪਰਚਾ ਦਰਜ ਕੀਤਾ? ਜਦ ਕਿ ਗਊ ਮਾਤਾ ਸਾਡੀ ਮਾਤਾ ਆ, ਮਾਤਾ ਦਾ ਕਤਲ ਕਰਨਾ 302 ਬਣਦੀ ਆ, ਪੁਲਿਸ ਨੇ ਕਿਉਂ ਨਹੀਂ ਕੀਤੀ?
ਇਹ ਕਿੰਨਾ ਮਾਲ ਅੰਦਰ ਤਿਆਰ ਪਿਆ ਹੈ। ਇਹ ਦੇਖੋ, ਤੇ ਇੱਧਰ ਆਓ ਤੁਹਾਨੂੰ ਦਿਖਾਵਾਂ।
ਇੱਧਰ ਆਓ ਜੀ, ਅੰਦਰ ਦਿਖਾ ਕੇ ਆਓ।
ਦੇਖੋ ਅੰਦਰ। ਕੋਈ ਗੱਲ ਨਹੀਂ।
ਉਹ ਕਟਰ ਮਸ਼ੀਨ।
ਆਹ ਦੇਖੋ ਤਾਜ਼ਾ ਡੱਬਾ ਖੋਲ੍ਹ ਕੇ, ਡੱਬਾ ਖੋਲ੍ਹ ਕੇ ਅੰਦਰ 0 ਡਿਗਰੀ ਤੇ ਪੈਕ ਕੀਤਾ ਭੇਜਣ ਵਾਸਤੇ, ਜ਼ੀਰੋ ਟੈਂਪਰੇਚਰ ਤੇ। ਤੇ ਆਹ ਵੇਖੋ ਤੁਸੀਂ, ਕਿੰਨਾ ਗਊ ਮਾਸ ਅੰਦਰ ਤਿਆਰ ਪਿਆ ਤੇ ਕਿੰਨਾ ਡੱਬਾ ਵੇਖੋ, ਡੱਬਾ ਵੇਖੋ, ਇਹ ਡੱਬਾ ਵੀ ਭਰੀਨਾ ਸੀ। ਇੱਥੋਂ ਤੁਸੀਂ ਹਿਸਾਬ ਲਾਓ ਕਿ ਕਿੰਨੇ ਸਾਡੀ ਗਊ ਮਾਤਾ ਦਾ ਹੋਰ ਵੱਧ ਹੋਣਾ ਸੀ, ਇਹ ਡੱਬਿਆਂ ਤੋਂ ਹਿਸਾਬ ਲਾ ਲਓ।
ਇਹ ਕਟਰ ਜਿਹੜਾ, ਕਟਰ ਕਿੱਥੇ ਹੈਗੀ ਹੈ? ਆਹ ਕਟਰ ਮਸ਼ੀਨ ਹੈ। ਆਹ ਦੇਖੋ ਜੀ, ਕਟਰ ਮਸ਼ੀਨ ਹੈ। ਜਿੰਨਾ ਗਊ ਮਾਤਾ ਦਾ ਦਹਾਨ ਕਰਦੇ ਰਹੇ, ਕਤਲ ਕਰਦੇ ਰਹੇ, ਉਹਨਾਂ ਨੂੰ ਵੱਢਦੇ ਰਹੇ ਆ। ਇਹ ਡੱਬੇ ਦੇ ਵਿੱਚ ਪੈਕ ਕਰਕੇ ਜਾਂਦੇ ਰਹੇ ਆ। ਕੁਇੰਟਲਾਂ ਦੇ ਹਿਸਾਬ ਨਾਲ ਅੰਦਰ ਮਾਸ ਪਿਆ ਹੈ ਗਊ ਮਾਤਾ ਦਾ।
ਕੈਟਾਗਰੀ ਦਿੱਤੀ ਗਈ ਆ, ਤਿੰਨ ਚਾਰ ਕੈਟਾਗਰੀਆਂ ਦਿੱਤੀਆਂ ਗਈਆਂ।
ਮਾਰਕਿੰਗ ਸਾਰੀ ਪ੍ਰੋਪਰ ਕਰਾਉਂਦੇ।
ਹਾਂਜੀ, 20 ਕਿਲੋ ਦੀ ਪੈਕਿੰਗ ਹੈ, 10 ਕਿਲੋ।
ਆਪਣੇ ਕੋਲ ਜੀਤ ਪੇਪਰ ਹੈ।